S R Government College for Women Amritsar ਵਿਖੇ P G Dept of Commerce and Management ਵੱਲੋਂ ਇੱਕ ਇੰਟਰੈਕਟਿਵ ਸੈਸ਼ਨ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਆਈਆਈਐਮ ਅੰਮ੍ਰਿਤਸਰ ਦੇ ਡਾਇਰੈਕਟਰ ਡਾਕਟਰ ਨਾਗਰਾਜਨ ਰਾਮਮੂਰਤੀ ਮੁੱਖ ਮਹਿਮਾਨ ਵਜੋਂ ਪੁੱਜੇ। ਕਾਲਜ ਦੇ ਪ੍ਰਿੰਸੀਪਲ ਪ੍ਰੋਫੈਸਰ ਡਾਕਟਰ ਦਲਜੀਤ ਕੌਰ ਅਤੇ ਕੌਂਸਲ ਮੈਂਬਰਾਂ ਨੇ ਉਹਨਾਂ ਦਾ ਸਵਾਗਤ ਕੀਤਾ। ਇਸ ਮੌਕੇ ਸ਼੍ਰੀ ਨਾਗਰਾਜਨ ਰਾਮਮੂਰਤੀ ਨੇ ਮੌਜੂਦ ਵਿਦਿਆਰਥੀਆਂ ਨੂੰ ਸੰਬੋਧਨ ਕਰਦਿਆਂ ਆਪਣੇ ਕੀਮਤੀ ਗਿਆਨ ਅਤੇ ਜ਼ਿੰਦਗੀ ਦੇ ਤਜਰਬਿਆਂ ਬਾਰੇ ਵਿਚਾਰ ਸਾਂਝੇ ਕੀਤੇ। ਉਹਨਾਂ ਵੱਖ-ਵੱਖ ਵਿਦਿਆਰਥੀਆਂ ਦੇ ਸਵਾਲਾਂ ਦੇ ਜਵਾਬ ਦਿੰਦੇ ਉਹਨਾਂ ਨੂੰ ਸਹੀ ਡਿਗਰੀ ਪ੍ਰਾਪਤ ਕਰਕੇ ਸਹੀ ਕੈਰੀਅਰ ਦਾ ਮਾਰਗ ਚੁਣਨ ਦੀ ਮਹੱਤਤਾ ਤੇ ਜ਼ੋਰ ਦਿੱਤਾ। ਉਹਨਾਂ ਸਿੱਖਿਆ ਦੀ ਮਹੱਤਤਾ ਬਾਰੇ ਵਿਸਥਾਰ ਨਾਲ ਦੱਸਦਿਆਂ ਕਿਹਾ ਕਿ ਸਿੱਖਿਆ ਅਤੇ ਗਿਆਨ ਇੱਕੋ ਸਿੱਕੇ ਦੇ ਦੋ ਪਹਿਲੂ ਹਨ, ਇਸ ਲਈ ਦੋਵਾਂ ਨੂੰ ਸਮਾਨਾਂਤਰ ਹੋਣਾ ਚਾਹੀਦਾ ਹੈ। ਇਸ ਮੌਕੇ ਪ੍ਰਿੰਸੀਪਲ ਪ੍ਰੋਫੈਸਰ ਡਾਕਟਰ ਦਲਜੀਤ ਕੌਰ ਨੇ ਸੰਬੋਧਨ ਕਰਦਿਆਂ ਜੀਵਨ ਵਿੱਚ ਸਖਤ ਮਿਹਨਤ ਅਤੇ ਪ੍ਰੇਰਣਾ ਦੀ ਮਹੱਤਤਾ ਤੇ ਜ਼ੋਰ ਦਿੰਦੇ ਹੋਏ ਵਿਦਿਆਰਥੀਆਂ ਨੂੰ ਦੱਸਿਆ ਕਿ ਸਫਲਤਾ ਇੱਕ ਮੰਜ਼ਿਲ ਨਹੀਂ ਬਲਕਿ ਇੱਕ ਸਫ਼ਰ ਹੈ, ਜਿਸ ਵਿੱਚ ਕਿਸੇ ਨੂੰ ਆਪਣੇ ਕੈਰੀਅਰ ਨੂੰ ਸਫਲ ਬਣਾਉਣ ਲਈ ਨੌਕਰੀ ਦੇ ਕਈ ਵਿਕਲਪ ਚੁਣਨੇ ਪੈਂਦੇ ਹਨ। ਉਹਨਾਂ ਆਪਣੀ ਸਫਲਤਾ ਦੀ ਕਹਾਣੀ ਬਣਾਉਣ ਵਿੱਚ ਰਚਨਾਤਮਕ ਮਿਹਨਤ ਅਤੇ ਜਨੂੰਨ ਦੀ ਮਹੱਤਤਾ ਨੂੰ ਵੀ ਪ੍ਰਗਟ ਕੀਤਾ। ਸੈਸ਼ਨ ਦੀ ਸਮਾਪਤੀ ਤੇ S R Government College for Women ਦੇ ਫੈਕਲਟੀ ਮੈਂਬਰਾਂ ਡਾਕਟਰ ਸਤਿੰਦਰ ਕੌਰ, ਡਾਕਟਰ ਪ੍ਰੀਤੀ ਗੁਲਾਟੀ, ਡਾਕਟਰ ਹਰਮਨਦੀਪ ਸਿੰਘ ਅਤੇ ਡਾਕਟਰ ਮੀਤੂ ਸਿੰਘ ਦੁਆਰਾ ਲਿਖੀ ਗਈ ਕਿਤਾਬ Research Methodology and Interdisciplinary Outlook release ਕੀਤੀ ਗਈ।
Essentially, I came here to talk to the student about careers and why they want to pursue whatever they want to pursue and what are the challenges that they'll be facing in life. I also educated them on uh, uh, how they should uh, pursue their career with passion and love, uh, not just for the sake of you know financial stability or money part of it. Uh, I advise them to be very creative and innovative in their approach, right, to success, uh, to be successful in life. So these were the main uh, purpose uh, for my uh, addressing the students today. See, whether it is a girl or boy, it does not matter. Okay, a career is a career. Okay, girls may face some challenges, like they have to take a break from career to take care of the family and come back. I think we should provide an ecosystem which allows them to, you know, do the uh, and balance the work as well as uh, family needs uh, in some sense. Okay. And I find that most of them are uh, very bright girls, right? Uh, who have who are ambitious in life. You know, they know uh, clearly what they want to do, okay, and why they want to do. Okay. So I look forward to them, you know, becoming successful in their life in future.
ਅਸੀਂ ਅੱਜ ਸਰੂਪ ਰਾਣੀ ਗਵਰਨਮੈਂਟ ਕਾਲਜ ਅੰਮ੍ਰਿਤਸਰ ਵਿਖੇ ਆਈਆਈਐਮ ਦੇ ਡਾਇਰੈਕਟਰ ਡਾਕਟਰ ਰਾਮਾ ਮੂਰਤੀ ਜੀ ਆਏ, ਸਾਡੇ ਲਈ ਇਹ ਬਹੁਤ ਹੀ ਮਾਣ ਦੀ ਗੱਲ ਆ ਕਿ ਉਹ ਆਪਣਾ ਕੀਮਤੀ ਸਮਾਂ ਕੱਢ ਕੇ ਅਤੇ ਸਾਡੇ ਬੱਚਿਆਂ ਨੂੰ ਜਿਹੜਾ ਹੈ ਉਹਨਾਂ ਨਾਲ ਇੰਟਰੈਕਸ਼ਨ ਲਈ ਆਏ। ਉਹਨਾਂ ਨੂੰ ਉਹਨਾਂ ਦੇ ਕਰੀਅਰ ਅੱਗੇ ਕਿਸ ਤਰ੍ਹਾਂ ਉਹ ਵਧਾ ਸਕਦੇ ਆ, ਆਪਣੇ ਜ਼ਿੰਦਗੀ 'ਚ ਕਿਸ ਤਰ੍ਹਾਂ ਸਫਲ ਬਣ ਸਕਦੇ ਆ, ਉਹਨਾਂ ਦੇ ਬੱਚਿਆਂ ਦੇ ਵਿੱਚ ਜਿਹੜੇ ਛੋਟੇ ਛੋਟੇ ਮਨਾਂ ਦੇ ਸਵਾਲ ਸੀ, ਉਹਨਾਂ ਨੂੰ ਗਾਈਡ ਕਰਕੇ ਬੜੀ ਸੋਹਣੀ ਤਰੀਕੇ ਨਾਲ ਉਹਨਾਂ ਨੇ ਉਹਨਾਂ ਨੂੰ ਸਮਝਾਇਆ। ਸਾਡੇ ਲਈ ਇਹ ਬੜੀ ਮਾਣ ਦੀ ਗੱਲ ਹੈਗੀ ਆ ਕਿ ਉਹ ਆਏ ਅਤੇ ਸਾਡੇ ਬੱਚਿਆਂ ਨੂੰ ਉਹ ਸਮਝਾ ਕੇ ਗਏ, ਇੰਟਰੈਕਟ ਕਰਕੇ ਗਏ। ਹਾਂ, ਜਿਹੜਾ ਬੱਚਾ ਆਉਂਦਾ ਹੈ ਪੜ੍ਹਨ ਵਾਸਤੇ, ਉਹਨੂੰ ਹਮੇਸ਼ਾ ਹੀ ਹੁੰਦਾ ਕਿ ਮੈਂ ਅੱਗੇ ਜ਼ਿੰਦਗੀ ਦੇ ਵਿੱਚ ਵਧਾਂ, ਅੱਗੇ ਚੱਲਾਂ। ਜਦੋਂ ਇਹੋ ਜਿਹੇ ਮਹਾਨ ਸ਼ਖਸੀਅਤਾਂ ਦੇ ਨਾਲ ਉਹ ਮਿਲਦੇ ਆ, ਗੱਲਬਾਤ ਕਰਦੇ ਆ ਅਤੇ ਉਹਨਾਂ ਤੋਂ ਕੁਛ ਪ੍ਰੇਰਨਾ ਲੈ ਕੇ ਉਹ ਆਪਣੀ ਜ਼ਿੰਦਗੀ ਨੂੰ ਸਵਾਰਦੇ ਆ। ਸਾਨੂੰ ਵੀ ਇਹੀ ਆਸ ਆ, ਅਸੀਂ ਇਸੇ ਆਸ 'ਤੇ ਬੁਲਾਇਆ ਸੀ ਉਹਨਾਂ ਨੂੰ ਅਤੇ ਉਹਨਾਂ ਨੇ ਸਾਡਾ ਮਾਣ ਰੱਖਿਆ ਕਿ ਸਾਡੇ ਬੱਚਿਆਂ ਨੂੰ ਆਪਣੀ ਆਉਣ ਵਾਲੇ ਸਮੇਂ ਵਿੱਚ ਕਿਸ ਤਰ੍ਹਾਂ ਉਹ ਸਵਾਰ ਕੇ ਆਪਣੀ ਜ਼ਿੰਦਗੀ ਨੂੰ ਸਕਸੈਸਫੁਲ ਬਣਾ ਸਕਦੇ ਆ, ਉਹ ਹੋਰ ਬੁਲੰਦੀਆਂ 'ਤੇ ਪਹੁੰਚ ਸਕਦੇ ਆ। ਉਹਨਾਂ ਦੇ ਜਿਹੜੇ ਸਵਾਲ ਸੀ, ਉਹਨਾਂ ਨੇ ਛੋਟੇ ਛੋਟੇ ਸਵਾਲ ਕੀਤੇ। ਉਹ ਸਵਾਲਾਂ ਦਾ ਉਹਨਾਂ ਨੇ ਬੜੇ ਅੱਛੇ ਤਰੀਕੇ ਨਾਲ ਐਗਜ਼ਾਮਪਲਸ ਦੇ ਦੇ ਕੇ, ਜ਼ਿੰਦਗੀ ਦੀਆਂ ਐਗਜ਼ਾਮਪਲਸ ਦੇ ਕੇ ਉਹਨਾਂ ਨੂੰ ਸਮਝਾਇਆ ਕਿ ਇਹ ਕਿਸ ਤਰ੍ਹਾਂ ਉਹ ਸਕਸੈਸਫੁਲ ਬਣਾ ਸਕਦੇ।